ਦੋਸਤੋ, ਤੁਸੀਂ ਦੇਖ ਰਹੇ ਹੋ Lok Ran Punjabi, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ, ਸ਼ੁਕਰੀਆ।
ਜੀ ਦੋਸਤੋ, ਖਬਰਾਂ ਬੜੀਆਂ ਅਹਿਮ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਸਾਂਝ ਪਵਾਉਣੀ। ਇੱਕ ਤਾਂ ਸਭ ਤੋਂ ਪਹਿਲਾਂ ਮਾਲਵਿੰਦਰ ਸਿੰਘ ਮਾਲੀ, ਜਿਹੜੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਬੇਬਾਕ ਆਪਣੀ ਰਾਏ ਰੱਖਦੇ ਨੇ, ਸਿਆਸਤ ਦੇ ਉੱਪਰ ਟਿੱਪਣੀ ਕਰਦੇ ਨੇ, ਟਿੱਪਣੀਕਾਰ ਨੇ। ਲੰਮੇ ਸਮੇਂ ਤੋਂ ਜੇਕਰ ਉਹਨਾਂ ਦਾ ਜੀਵਨ ਦੇਖਿਆ ਜਾਵੇ ਤਾਂ ਇੱਕ ਉਹ ਐਕਟਿਵਿਸਟ ਦੇ ਤੌਰ ਦੇ ਉੱਪਰ ਸਮਾਜ ਦੇ ਵਿੱਚ ਵਿਚਰੇ, ਇੱਕ ਅਧਿਆਪਕ ਦੇ ਤੌਰ ਦੇ ਉੱਪਰ ਵੀ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਅੱਜ ਕੱਲ੍ਹ ਉਹ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਸੀ। ਮੌਜੂਦਾ ਜਿਹੜੀ ਸਿਆਸਤ ਹੈ Punjab ਜਾਂ ਦੇਸ਼ ਦੀ, ਇਸ ਸਿਆਸਤ ਦੇ ਉੱਪਰ ਉਹ ਆਪਣੀ ਟਿੱਪਣੀ ਕਰਦੇ ਸੀ ਤੇ ਬੀਤੀ ਰਾਤ ਉਹ Punjab police C I A staff Mohali ਵੱਲੋਂ ਉਹਨਾਂ ਦੀ ਅਰੈਸਟ ਪਾਈ ਗਈ ਹੈ। ਪਟਿਆਲੇ ਉਹਨਾਂ ਦੇ ਘਰ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਮਾਜ ਦੇ ਵਿੱਚ ਅਲੱਗ-ਅਲੱਗ ਤਬਕਿਆਂ ਵੱਲੋਂ ਇਸ ਗ੍ਰਿਫਤਾਰੀ ਦਾ ਵਿਰੋਧ ਹੋ ਰਿਹਾ। ਉਹ ਕਹਿ ਰਹੇ ਨੇ ਕਿ ਹੋਰ ਬੜੇ ਤਰੀਕੇ ਹੁੰਦੇ ਨੇ ਕਿ ਜਿਸ ਤਰੀਕੇ ਨਾਲ ਪੁਲਿਸ ਆਈ ਔਰ ਕਿ ਐਡਾ ਕੋਈ ਕ੍ਰਿਮੀਨਲ ਕੇਸ ਨਹੀਂ ਸੀ ਜਾਂ ਐਦਾਂ ਦੀ ਕੋਈ ਗੱਲ ਨਹੀਂ ਸੀ, ਸੱਦਿਆ ਵੀ ਜਾ ਸਕਦਾ ਸੀ, ਗੱਲਬਾਤ ਹੋ ਵੀ ਸਕਦੀ ਸੀ, ਕਿ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ ਉਸ ਕਾਰਵਾਈ ਦੀ ਸਾਰੇ ਹੀ ਨਿੰਦਿਆ ਕਰ ਰਹੇ ਨੇ ਤੇ ਥਾਂ ਥਾਂ ਦੇ ਉੱਪਰ ਰੋਸ ਮੁਜ਼ਾਹਰਿਆਂ ਦੀ ਵੀ ਗੱਲ ਆ ਰਹੀ ਹੈ। ਪ੍ਰੈਸ ਕਾਨਫਰੰਸਾਂ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ ਹੋ ਰਹੀਆਂ ਨੇ ਤੇ ਅਸੀਂ ਆਪਣੇ ਪਲੇਟਫਾਰਮ ਤੋਂ ਇਸ ਗੱਲ ਦੀ ਨਿੰਦਾ ਕਰਦੇ ਹਾਂ। ਤੇ ਨਾਲੋਂ ਨਾਲ ਖਬਰ ਲਵਾਂਗੇ ਕੰਗਣਾ ਰਣੌਤ, ਜਿਹੜੇ ਫਿਲਮੀ ਐਕਟਰ ਸੀ, ਹਿਮਾਚਲ ਮੰਡੀ ਤੋਂ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ। ਪਿਛਲੇ ਦਿਨੀ ਉਹਨਾਂ ਨੇ ਇੱਕ ਫਿਲਮ ਬਣਾਈ ਸੀ ਐਮਰਜੈਂਸੀ ਦੇ ਉੱਪਰ ਤੇ ਉਸ ਫਿਲਮ ਨੂੰ ਲੈ ਕੇ ਕਾਫੀ ਵਾਦ ਵਿਵਾਦ ਰਿਹਾ ਤੇ ਹੁਣ ਲਗਾਤਾਰ ਉਹ ਆਪਣੇ ਇੰਟਰਵਿਊਜ਼ ਦੇ ਰਹੇ ਨੇ ਫਿਲਮ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ। ਉਹਨਾਂ ਇੰਟਰਵਿਊਜ਼ ਦੇ ਵਿੱਚ ਲਗਾਤਾਰ ਉਹ ਜੋ ਗੱਲ ਰੱਖ ਰਹੇ ਨੇ ਉਸ ਦੇ ਉੱਪਰ ਰਿਐਕਸ਼ਨ ਹੋ ਰਿਹਾ ਉਹਨਾਂ ਦੀ ਗੱਲਬਾਤ ਦੇ ਉੱਪਰ, ਉਹ ਗੱਲਬਾਤ ਲਵਾਂਗੇ ਤੇ ਨਾਲ ਨਾਲ ਲਵਾਂਗੇ ਕਿ ਦਿੱਲੀ ਦੇ ਵਿੱਚ ਜਿਹੜੇ ਨਵੇਂ ਸੀ ਐਮ ਨੇ ਉਹਨਾਂ ਦਾ ਐਲਾਨ ਹੋ ਗਿਆ। Kejriwal ਸਾਹਿਬ ਨੇ ਆਪਣਾ ਅਸਤੀਫਾ ਦੇਣ ਦੀ ਪੇਸ਼ਕਸ਼ ਕੀਤੀ ਸੀ ਦੋ ਦਿਨਾਂ ਦੇ ਵਿੱਚ, ਅੱਜ ਦਿੱਲੀ ਨੂੰ ਨਵੇਂ ਸੀ ਐਮ ਮਿਲ ਗਏ। ਸਾਰੀ ਗੱਲਬਾਤ ਲਵਾਂਗੇ, ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ ਮਾਲਵਿੰਦਰ ਸਿੰਘ ਮਾਲੀ ਵਾਲੀ ਖਬਰ ਲੈ ਲੈਂਦੇ ਹਾਂ ਆਪਾਂ। ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਅਰੈਸਟ ਹੋਈ ਹੈ, ਸੀ ਆਈ ਏ ਸਟਾਫ ਮੋਹਾਲੀ ਵੱਲੋਂ ਪਟਿਆਲਾ ਦੇ ਉਹਨਾਂ ਤੋਂ ਘਰ ਤੋਂ ਗ੍ਰਿਫਤਾਰੀ ਪਾਈ ਗਈ ਹੈ ਤੇ ਥਾਂ ਥਾਂ ਇਸ ਗ੍ਰਿਫਤਾਰੀ ਦਾ ਵਿਰੋਧ ਵੀ ਹੋ ਰਿਹਾ। ਕਿਹਾ ਗਿਆ ਕਿ ਉਹਨਾਂ ਨੇ ਇੱਕ ਸੈਂਟੀਮੈਂਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਹਰਟ ਕੀਤਾ, ਇਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜੀ
ਜੀ ਬਿਲਕੁਲ, ਕੱਲ ਸਾਢੇ ਅੱਠ ਵਜੇ ਪਟਿਆਲਾ ਦੇ ਸਥਿਤ ਘਰ ਚੋਂ ਉਹਨਾਂ ਨੂੰ ਅਰੈਸਟ ਕਰ ਲਿਆ ਸੀ ਰਾਤ, ਤੇ ਉਹਦੀ ਵੀਡੀਓ ਵੀ ਵਾਇਰਲ ਹੋਈ ਆ। ਜਿੱਦਾਂ ਪੁਲਿਸ ਵਾਲੇ ਕੰਮ ਕਰ ਰਹੇ ਸੀ ਉਹ ਬਕਾਇਦਾ ਤੌਰ ਤੇ ਵੀਡੀਓ 'ਚ ਦੇਖਿਆ ਵੀ ਜਾ ਸਕਦਾ, ਹਰ ਇੱਕ ਬੰਦਾ ਦੇਖ ਰਿਹਾ। ਚਲੋ, ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਕੋਈ ਪੋਸਟ ਸਾਂਝੀ ਕਰੀ ਆ, ਪੋਸਟ ਪਾਈ ਆ ਫੇਸਬੁੱਕ ਤੇ ਕਿ ਉਹ ਜਿਹਦੇ ਨਾਲ ਕੋਈ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਤੇ ਉਹਦੇ ਤਹਿਤ ਪਰਚਾ ਦਿੱਤਾ ਗਿਆ, ਐਫ ਆਈ ਆਰ ਹੋ ਚੁੱਕੀ ਆ, ਨਾਲ ਪਟਿਆਲਾ ਆ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਉਹ ਬੇਬਾਕ ਆਪਾਂ ਕਹਿ ਸਕਦੇ ਹਾਂ ਕਿ ਬੋਲਣ ਦੇ ਆਪਾਂ ਉਹ ਕਹਿ ਦੋ ਕਿ ਰੁਝਾਨ ਹੈ ਉਹਨਾਂ ਦਾ, ਜਾਂ ਬੋਲਣ ਵਾਲੇ ਬੇਬਾਕ ਬੋਲਣ ਵਾਲੇ ਬੰਦੇ ਨੇ ਉਹ। ਪੁਰਾਣਾ ਸਮਾਂ ਜੇ ਉਹਨਾਂ ਦੇ ਜੀਵਨ ਦਾ ਖੰਗਾਲਿਆ ਜਾਵੇ ਤਾਂ ਸੰਘਰਸ਼ ਬੜਾ ਕੀਤਾ, ਸੰਘਰਸ਼ਾਂ ਚੋਂ ਲੰਘਿਆ ਹੋਇਆ ਮਾਲਵਿੰਦਰ ਸਿੰਘ ਮਾਲੀ ਇਨਸਾਨ ਆ। ਤੇ ਦੂਜੀ ਗੱਲ ਤਾਂ ਇਹ ਕਹਿ ਸਕਦੇ ਕਿ ਜੇ ਸਮਾਜ ਦੇ ਵਿੱਚ ਵਿਚਰਦੇ ਆ, ਤੁਹਾਨੂੰ ਸਮਾਜ ਦੇ ਵਿੱਚ ਜਾਂ ਨੀਤੀਆਂ ਦੇ ਗਲਤ ਵਿਰੁੱਧ ਬੋਲਣ ਦੀ ਇਜਾਜ਼ਤ ਤੁਹਾਨੂੰ ਸੰਵਿਧਾਨ ਦਿੰਦਾ ਹੈ, ਤਾਂ ਇਹਦੇ ਵਿੱਚ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਕਿਸੇ ਤਰੀਕੇ ਨਾਲ ਧੱਕਾ ਕਰੋ ਜਾਂ ਆਪਣੀ ਪਾਵਰ ਦਿਖਾਓ ਜਾਂ ਕਿਸੇ ਤਰੀਕੇ ਨਾਲ ਕਿਸੇ ਨੂੰ ਵੀ ਫੜ ਕੇ ਅੰਦਰ ਕਰ ਦਿਓ, ਤੇ ਅਰੈਸਟ ਦਾ ਜਿਹੜਾ ਕੋਈ ਕਾਨੂੰਨੀ ਪ੍ਰਕਿਰਿਆ ਹੈਗੀ ਆ ਉਹ ਉਹ ਅਪਣਾਓ ਨਾ, ਤੇ ਤੁਸੀਂ ਆਪਣਾ ਧੱਕਾ ਦੱਸੋਗੇ ਅਸੀਂ ਅਸੀਂ ਧੱਕਾ ਕਰ ਸਕਦੇ ਹਾਂ, ਅਸੀਂ ਪਾਵਰ 'ਚ ਹਾਂ, ਸਾਡੀ ਸੱਤਾ ਆ, ਅਸੀਂ ਜੋ ਮਰਜ਼ੀ ਕਰ ਲਈਏ। ਉਹ ਪਹਿਲਾਂ ਦੋਸ਼ ਲੱਗਦੇ ਹੁੰਦੇ ਸੀ ਦੂਜੀਆਂ ਪਾਰਟੀਆਂ ਦੇ ਉੱਤੇ। ਹੁਣ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਮਾਲੀ ਨੂੰ ਦੀ ਗ੍ਰਿਫਤਾਰੀ ਤੋਂ ਬਾਅਦ ਤਕਰੀਬਨ ਚੁਫੇਰੇ ਹੀ ਨਿੰਦਾ ਹੋ ਰਹੀ ਹੈ ਇਸ ਗੱਲ ਦੀ। ਪਰ ਬੁੱਧੀਜੀਵੀ ਹੈਗੇ ਜਿਹੜੇ ਉਹ ਇਸ ਗੱਲ ਦੀ ਚਿੰਤਾ ਵੀ ਜਤਾ ਰਹੇ ਨੇ ਕਿ ਜਿਹੜੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਆਮ ਆਦਮੀ ਪਾਰਟੀ ਹੈ, ਜਿਹੜੀ ਕਹਿੰਦੀ ਸੀ ਸੰਵਿਧਾਨ ਹੈਗਾ, ਕਾਨੂੰਨ ਹੈਗਾ, ਜਿਹੜੀ ਪਾਰਟੀ ਕਹਿੰਦੀ ਸੀ ਕਿ ਹਰੇਕ ਨੂੰ ਬੋਲਣ ਦਾ ਹੱਕ ਹੈ, ਖਾਸ ਕਰ Bhagwant Mann ਹੋਰੀ ਕਹਿੰਦੇ ਸੀਗੇ ਕਿ ਭਾਈ ਆਜ਼ਾਦੀ ਹੈ ਬੋਲਣ ਦੀ, ਤੁਸੀਂ ਬੋਲ ਸਕਦੇ ਹੋ, ਆਪ ਵੀ Bhagwant Mann ਹੋਰੀ ਬੋਲਦੇ ਸੀ, ਜਾਂ ਕਿਉਂਕਿ ਬੋਲਣ ਦਾ ਹੱਕ ਹਰੇਕ ਨੂੰ ਹੈਗਾ। ਜੇ ਸੱਤਾ ਤੋਂ ਬਾਹਰ ਰਹਿ ਕੇ ਕੋਈ ਬੋਲਦਾ ਤਾਂ ਉਹਦੇ ਕੋਲ ਵੀ ਉਨਾ ਹੀ ਹੱਕ ਹੈ ਜਿੰਨਾ ਕੋਈ ਸੱਤਾ ਧਿਰ ਜਾਂ ਰਾਜ ਸੱਤਾ ਪ੍ਰਾਪਤ ਵਿਅਕਤੀ ਜਾਂ ਉਹਦੇ ਕਬਜ਼ਾ ਕਰਨ ਵਾਲਾ ਵਿਅਕਤੀ ਬੋਲਣ ਦਾ ਹੱਕਦਾਰ ਹੈਗਾ। ਸਾਰੇ ਰਾਈਟਸ ਤਾਂ ਬਰਾਬਰ ਨੇ ਨਾ, ਅਧਿਕਾਰ ਬਰਾਬਰ ਨੇ। ਇੱਕ ਬੋਲਣ ਦੇ ਕਾਰਨ ਕਿ ਬੋਲਿਆ ਜਾ ਰਿਹਾ ਜਾਂ ਲਗਾਤਾਰ ਸਰਕਾਰ ਦੀਆਂ ਨੀਤੀਆਂ ਕਹਿ ਲਓ ਜਾਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਭੰਡਿਆ ਜਾ ਰਿਹਾ, ਤਾਂ ਕਿਤੇ ਨਾ ਕਿਤੇ ਉਹ ਜਵਾਬਦੇਹ ਤਾਂ ਹੈ ਹੀ ਨੇ ਕਿ ਸਰਕਾਰ ਜਵਾਬ ਦੇਵੇ। ਲੋਕਾਂ ਦੀਆਂ ਗੱਲਾਂ ਨੇ ਤਾਂ ਆਮ ਲੋਕਾਂ ਦੇ ਮਨਾਂ 'ਚ ਆਉਂਦੀਆਂ ਨੇ, ਅਗਲੇ ਦੱਸਦੇ ਨੇ, ਬੋਲ ਕੇ ਦੱਸਦੇ ਨੇ, ਬੋਲ ਬੋਲ ਕੇ ਹੀ ਬੰਦਾ ਇੱਕ ਦੂਜੇ ਨਾਲ ਸਾਂਝ ਪਾਉਂਦਾ ਹੈ, ਚਾਹੇ ਉਹ ਦੁੱਖ ਹੈ, ਸੁੱਖ ਹੈ, ਗਲਤ ਹੈ, ਠੀਕ ਹੈ। ਤਾਂ ਬੋਲਣ ਵਾਲੇ ਨੂੰ ਜੇ ਤੁਸੀਂ ਬੰਦ ਕਰ ਦੋਗੇ ਅੰਦਰ ਜਾ ਕੇ, ਉਹ ਅੱਜ ਨਹੀਂ ਤਾਂ ਕੱਲ੍ਹ ਦੁਬਾਰਾ ਹੋਰ ਆਪਾਂ ਕਹਿ ਲਓ ਵੱਧ ਤਰੀਕੇ ਨਾਲ ਜਾਂ ਹੋਰ ਪਾਵਰ ਨਾਲ, ਤਾਕਤ ਨਾਲ ਬਾਹਰ ਆ ਕੇ ਹੋਰ ਵੱਧ ਬੋਲਦਾ। ਸੋ ਬਥੇਰੇ ਬੰਦਿਆਂ ਦੀਆਂ ਆਵਾਜ਼ਾਂ ਦਬਾਈਆਂ ਗਈਆਂ, ਕੋਈ ਅੱਜ ਦਾ ਖੇਡ ਨਹੀਂ ਹੈਗਾ। ਪਹਿਲਾਂ ਸੈਂਟਰ ਦੀ ਗੌਰਮੈਂਟ ਤੇ ਇੱਦਾਂ ਦੇ ਇਲਜ਼ਾਮ ਲੱਗਦੇ ਰਹੇ ਆ, ਔਰ ਖੁਦ ਆਮ ਆਦਮੀ ਪਾਰਟੀ ਲਾਉਂਦੀ ਰਹੀ ਆ, ਚਾਹੇ ਦਿੱਲੀ ਦੇ ਵਿੱਚ Kejriwal ਹੋਰੀ ਨੇ ਉਹ ਵੀ ਲਾਉਂਦੇ ਰਹੇ ਆ। ਉਹਨਾਂ ਨੂੰ ਪਤਾ ਨਹੀਂ ਕਿਵੇਂ ਮੀਡੀਆ ਨੂੰ ਦੱਬਿਆ ਗਿਆ, ਕਿਵੇਂ ਉਹਨਾਂ ਦੇ ਵਿਰੁੱਧ ਮੀਡੀਆ ਵਰਤਿਆ ਗਿਆ, ਉਹ ਸਾਰਾ ਕੁਝ ਉਹਨਾਂ ਨੂੰ ਪਤਾ ਹੈ। ਪਰ ਜੇ ਉਹੀ ਗੱਲ ਹੁਣ Punjab ਦੇ ਵਿੱਚ ਹੋਣ ਲੱਗ ਜਾਏ ਤਾਂ ਸਰਕਾਰ ਦੇ ਕਾਰਗੁਜ਼ਾਰੀ ਤੇ ਤਾਂ ਉਂਗਲ ਉੱਠਣੀ ਹੈ ਨਾ, ਸਰਕਾਰ ਦੇ ਉੱਤੇ ਤਾਂ ਦੋਸ਼ ਲੱਗਣੇ ਹੀ ਨੇ। ਜਾਂ ਤਾਂ ਸਪਸ਼ਟ ਕਰੇ ਸਰਕਾਰ ਕਿ ਕਿਹੜੇ ਐਸੇ ਕਿਹੜੇ ਹਾਲਾਤ ਸੀ, ਕਿਹੜੇ ਇੱਦਾਂ ਦੇ ਮੁੱਦੇ ਸੀਗੇ ਜਾਂ ਕਿਹੜੀ ਇਹੋ ਜਿਹੀ ਬੋਲਬਾਣੀ ਸੀ, ਬੇਬਾਕ ਬੋਲਣੀ ਸੀ ਜਿਹੜੀ ਜਿਹਦੇ ਨਾਲ ਸਮਾਜ ਨੂੰ, ਰਾਜਨੀਤੀ ਨੂੰ, Punjab ਦੀ ਨੂੰ ਜਾਂ Punjab ਦੇ ਹੱਕਾਂ ਨੂੰ ਜਾਂ Punjab ਦੇ ਲੋਕਾਂ ਨੂੰ ਕੋਈ ਇੱਦਾਂ ਦਾ ਨੁਕਸਾਨ ਹੋ ਰਿਹਾ ਸੀ ਜਾਂ ਕੋਈ ਇੱਦਾਂ ਦੀ ਬਹੁਤ ਵੱਡੀ ਕਾਰਵਾਈ ਹੋ ਸਕਦੀ ਸੀ ਜਾਂ ਦੰਗੇ ਭੜਕ ਸਕਦੇ ਸੀ ਜਾਂ ਕੋਈ ਵੰਡਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ, ਕੋਈ ਐਸੀ ਗੱਲਬਾਤ ਹੁੰਦੀ ਤਾਂ ਉਹ ਉਹ ਆਪਾਂ ਕਹਿ ਸਕਦੇ ਸੀ ਕਿ ਇਹ ਗੱਲ ਗਲਤ ਹੈ, ਇਹ ਸਮਾਜ ਦੇ ਅਨੁਕੂਲ ਨਹੀਂ ਹੈਗੀ, ਇਸ ਕਰਕੇ ਇਹਨੂੰ ਇਹਦੇ ਤੇ ਪਰਚਾ ਬਣਦਾ ਸੀ। ਪਰ ਜਦੋਂ ਤੋਂ ਦੇਖਿਆ ਗਿਆ ਕਿ ਮਾਲਵਿੰਦਰ ਮਾਲੀ Punjab ਦੇ ਮੁੱਦੇ ਬੇਬਾਕੀ ਤਰੀਕੇ ਨਾਲ ਉਠਾ ਰਹੇ ਨੇ, ਉਹ ਤੋਂ ਬਾਅਦ ਐਸਾ ਮੋੜ ਤਾਂ ਕੁਛ ਦਿਨਾਂ ਤੋਂ ਲੱਗ ਰਿਹਾ ਸੀ ਕਿ ਕਾਫੀ ਜ਼ਿਆਦਾ ਮਾਲੀ ਸਾਹਿਬ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਆ ਰਹੇ ਨੇ ਔਰ ਵੱਡੇ ਮੁੱਦੇ ਉਠਾ ਰਹੇ ਨੇ, ਤੇ ਕਿਤੇ ਨਾ ਕਿਤੇ ਕੋਈ ਇੱਦਾਂ ਦੀ ਕਨਸੋਆਂ ਤਾਂ ਸੀਗੀਆਂ ਕਿ ਕਾਰਵਾਈ ਹੋ ਸਕਦੀ ਹੈ। ਤੋ ਉਹ ਕੱਲ੍ਹ ਜਿਹੜਾ ਹੈਗਾ ਉੱਤੇ ਪੁਲਿਸ ਨੇ ਫੁੱਲ ਚੜਾ ਤੇ, ਉਹ ਸਰਕਾਰੀ ਹੁਕਮ ਕਹਿ ਸਕਦੇ ਹੋ ਜਾਂ ਪੁਲਿਸ ਦੱਸ ਸਕਦੀ ਹੈ ਕੀ ਹੋਇਆ ਕੀ ਨਹੀਂ। ਤੋ ਉਹ ਚੀਜ਼ ਤਾਂ ਜਿਹੜੀ ਹੈਗੀ ਹੈ ਸਭ ਨੂੰ ਪਤਾ ਹੀ ਲੱਗ ਗਈ ਹੈ। ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਰਹੀ ਹੈ, ਕਾਰਵਾਈ ਹੋਈ ਹੈ, ਉਹ ਕੀ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਹੈਗੀ ਆ, ਕੀ ਉਹ ਆਮ ਲੋਕਾਂ ਦੀ ਸੁਰੱਖਿਅਤ ਸੁਰੱਖਿਆ ਦੀ ਉਹ ਜ਼ਿੰਮੇਵਾਰੀ ਲੈਣ ਵਾਲੇ ਬੰਦਿਆਂ ਲਈ ਢੁਕਵੀਂ ਹੈ? ਉਹ ਚੀਜ਼ ਤੁਸੀਂ ਦੇਖੋ ਕਿ ਉੱਥੇ ਬੰਦੇ ਆਉਂਦੇ ਆ ਵਿਦਆਊਟ ਵਰਦੀ ਜਾ ਰਹੇ ਨੇ, ਬਿਨਾਂ ਯੂਨੀਫਾਰਮ ਤੋਂ ਅਰੈਸਟ ਕਰਨ ਆ ਰਹੇ ਨੇ, ਬਿਨਾਂ ਅਰੈਸਟ ਵਾਰੰਟ ਤੋਂ ਆ ਰਹੇ ਨੇ। ਉਹ ਕਹਿੰਦੇ ਐਫ ਆਈ ਆਰ ਹੋ ਗਈ, ਅਰੈਸਟ ਵਾਰੰਟ ਦੀ ਲੋੜ ਹੀ ਕੋਈ ਨਹੀਂ। ਤੇ ਉਹ ਕਹਿੰਦੇ ਅਸੀਂ ਉਹ ਤੁਹਾਡੀ ਵਰਦੀ ਕਿੱਥੇ, ਉਹ ਪੁੱਛਦੇ ਨੇ, ਵੀਡੀਓ 'ਚ ਦੇਖਿਆ ਗਿਆ, ਉਹ ਵਰਦੀ ਬਾਰੇ ਕੋਈ ਜਵਾਬ ਨਹੀਂ ਦੇ ਸਕਦੇ। ਯੂਨੀਫਾਰਮ ਦਾ ਮਤਲਬ ਕੀ ਹੈ? ਜਦੋਂ ਪਹਿਲਾਂ ਹੀ ਕਾਨੂੰਨ ਤਾਂ ਆਪ ਹੀ ਤੋੜ ਰਹੇ ਨੇ ਉਹ, ਇੱਦਾਂ ਤਾਂ ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਤੁਸੀਂ ਸਿਵਲ ਵਰਦੀ 'ਚ ਕਿਤੇ ਵੀ ਜਾਓ, ਕਿਸੇ ਨੂੰ ਵੀ ਅਰੈਸਟ ਕਰ ਲਓ, ਤੇ ਜੇ ਅਗਲਾ ਉੱਥੇ ਕੋਈ ਜਵਾਬੀ ਕਾਰਵਾਈ ਕਰਦੇ, ਮੰਨ ਲਓ ਸਪੋਜ਼ ਕਰੋ, ਤੇ ਫਿਰ ਫਿਰ ਉਹ ਡਿਊਟੀ 'ਚ ਵਿਘਨ ਪਾਉਣ ਦੀ ਧਮਕੀ ਦੇ ਕੇ ਪਰਚਾ ਦਰਜ ਕਰਨ ਦੀ ਗੱਲ ਕਰਦੇ ਆ। ਤੋ ਮੇਰੇ ਖਿਆਲ ਨਾਲ ਇਸ ਨੂੰ ਵੀ ਜਿਹੜੇ ਕਾਨੂੰਨੀ ਮਾਹਰ ਨੇ ਨਾ, ਇਹ ਅੱਜ ਅੱਜ ਐ ਨਾ ਸੋਚਣ ਵੀ ਮਾਲੀ ਦੀ ਗੱਲ ਇਹ ਮਾਲੀ ਕਰਕੇ ਹੈ। ਕਿਸੇ ਨੂੰ ਵੀ Punjab ਦੇ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ ਕਿ ਜਿਹੜਾ ਪੁਲਿਸ ਹੈ ਧੱਕਾ ਕਰਦੀ ਹੈ ਉਹਦੇ ਖਿਲਾਫ ਕੀ ਕਾਰਵਾਈ ਹੋ ਸਕਦੀ ਹੈ। ਤੇ ਉਹ ਕਾਨੂੰਨੀ ਮਾਹਰ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਇੱਦਾਂ ਬਿਨਾਂ ਤੁਸੀਂ ਯੂਨੀਫਾਰਮ ਦੇ, ਬਿਨਾਂ ਨੇਮ ਪਲੇਟ ਦੇ, ਬਿਨਾਂ ਕੋਈ ਥਾਣੇ ਤੋਂ ਸਪੈਸੀਫਿਕ ਥਾਣੇ ਦੀ ਕੋਈ ਗੱਡੀ ਜਾਂ ਕੁਝ ਹੋਰ ਇੱਦਾਂ ਲੈ ਕੇ ਤੁਸੀਂ ਆ ਕੇ ਕਿਸੇ ਨੂੰ ਅਰੈਸਟ ਕਰ ਲਓ, ਬਿਨਾਂ ਅਰੈਸਟ ਵਾਰੰਟ ਦੇ ਅਰੈਸਟ ਕਰਕੇ ਲੈ ਕੇ ਜਾ ਰਹੇ ਹੋ ਘਰੋਂ। ਤੇ ਉਹ ਚੀਜ਼ ਜਿਹੜੀ ਹੈਗੀ ਆ ਕਿੰਨੀ ਕੁ ਜਾਇਜ਼ ਹੈ, ਕਾਨੂੰਨੀ ਮਾਹਰ ਇਹਦੇ ਵਾਸਤੇ ਅਦਾਲਤਾਂ 'ਚ ਜਾ ਸਕਦੇ ਨੇ। ਆਮ ਲੋਕਾਂ ਦੇ ਲਈ ਖਾਸ ਕਰ ਇੱਦਾਂ ਦੇ ਬੁੱਧੀਜੀਵੀ ਜਿਹੜੇ ਬੋਲਦੇ ਨੇ, ਜਿਹੜੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਾਂ ਸਰਕਾਰ ਦੀ ਪਿੱਠ ਵੀ ਆਪਾਂ ਕਹਿੰਦੇ ਥਪਥਪਾਉਂਦੇ ਨੇ ਜਦੋਂ ਚੰਗੇ ਕੰਮ ਹੁੰਦੇ ਆ, ਤਾਂ ਉਹਨਾਂ ਦੇ ਉਹਨਾਂ ਦੀ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਉਹ ਯਕੀਨੀ ਬਣ ਸਕਦੀ ਹੈ। ਤੋ ਗੱਲ ਤਾਂ ਸਿਰਫ ਇੰਨੀ ਕੁ ਹੈ ਕਿ ਬੋਲਣਾ ਮਾੜਾ ਹੋ ਗਿਆ ਅੱਜ ਅੱਜ ਦੇ ਦੌਰ ਦੇ ਵਿੱਚ।
ਤੇ ਜੇ ਅਕਾਲੀਆਂ ਦੀ ਗੱਲ ਕਰਦੇ ਸੀ ਤਾਂ ਸਪੋਕਸਮੈਨ ਦੀ ਗੱਲ ਕਰਦੇ ਸੀ, ਇੱਕ ਅਖਬਾਰ, ਨਿੱਜੀ ਅਖਬਾਰ ਹੈ ਜਿਹੜਾ, ਉਹਦੇ ਤੇ ਬੜਾ ਦਬਾਅ ਬਣਾਇਆ ਸੀ ਅਕਾਲੀਆਂ ਨੇ। ਤੇ ਤੁਸੀਂ Congress ਵੇਲੇ ਵੀ ਦੇਖ ਸਕਦੇ ਹੋ ਕਿ ਮੈਂ ਇੱਕ ਚੈਨਲ ਨੂੰ ਭੰਡਿਆ ਗਿਆ ਸੀਗਾ, ਤੇ ਅੱਜ ਵੀ ਇੱਕ ਚੈਨਲ ਨੂੰ, ਅਖਬਾਰ ਨੂੰ ਜਾਂ ਹੋਰ ਸੋਸ਼ਲ ਮੀਡੀਆ ਵਾਲਿਆਂ ਨੂੰ ਦੱਬਿਆ ਜਾ ਰਿਹਾ। ਤੇ ਏਦਾਂ ਹੀ Modi ਕਰਦਾ, ਸੈਂਟਰ ਦੇ ਵਿੱਚ Modi ਸਰਕਾਰ ਕਰ ਰਹੀ ਹੈ, ਉਹ ਵੀ ਜੋ ਜੋ ਉਹਨਾਂ ਦੇ ਪੱਖ ਦੀ ਗੱਲ ਹੈ ਉਹ ਜਾਇਜ਼ ਹੈ, ਜਿਹੜੀ ਉਹਨਾਂ ਦੇ ਵਿਰੋਧ 'ਚ ਗੱਲ ਹੈ, ਜਿਹੜੇ ਨੀਤੀਆਂ ਦੇ ਵਿਰੋਧ ਦੀ ਗੱਲ ਹੈ, ਉਹ ਬੰਦਾ ਗਲਤ ਹੈ, ਗੈਰ ਕਾਨੂੰਨੀ ਹੈ, ਉਹਨੂੰ ਸਮਾਜ ਵਿੱਚ ਰਹਿਣ ਦਾ, ਖੁੱਲੇ ਫਿਰਨ ਦਾ ਜਾਂ ਖੁੱਲੇ ਵਿਚਾਰ ਰੱਖਣ ਦਾ ਕੋਈ ਹੱਕ ਨਹੀਂ, ਉਹਨੂੰ ਚੱਕ ਕੇ ਅੰਦਰ ਦੇ ਦਿਓ। ਇਹ ਰੁਝਾਨ ਜੋ ਬੜਾ ਮਾੜਾ ਆ ਰਿਹਾ ਹੈ। ਇਸ ਬਾਬਤ ਉੱਠ ਤਾਂ ਰਹੇ ਨੇ ਬੁੱਧੀਜੀਵੀ, ਪ੍ਰੈਸ ਕਾਨਫਰੰਸ ਵੀ ਹੋਣ ਜਾ ਰਹੀ ਹੈ ਤੇ ਪੋਲੀਟੀਕਲ ਪਾਰਟੀਆਂ ਦੇ ਬੁਲਾਰੇ ਵੀ ਬੋਲ ਰਹੇ ਨੇ, ਪਾਲ ਖਹਿਰਾ ਵੀ ਬੋਲੇ ਆ, ਹੋਰ ਵੀ ਬੰਦੇ ਬੋਲ ਰਹੇ ਨੇ, ਲੇਕਿਨ ਗੱਲ ਤਾਂ ਇੰਨੀ ਹੈ ਕਿ ਕੀ ਕਾਨੂੰਨੀ ਪ੍ਰਕਿਰਿਆ ਬਣਾ ਕੇ ਐਸੀਆਂ ਅਰੈਸਟਾਂ ਜਿਹੜੀਆਂ ਇਲੀਗਲ ਤੌਰ ਤੇ ਪਾਉਂਦੇ ਆ, ਜਿਹਨਾਂ ਦਾ ਪਤਾ ਨਹੀਂ ਹੁੰਦਾ ਕੌਣ ਅਰੈਸਟ ਕਰਕੇ ਲੈ ਗਿਆ, ਕਿੱਥੇ ਲੈ ਕੇ ਗਿਆ, ਤੇ ਬਿਨਾਂ ਵਰਦੀ ਤੋਂ ਆ ਕੇ ਕੋਈ ਅਰੈਸਟ ਕਰਦਾ, ਉਹਨਾਂ ਨੂੰ ਕੌਣ ਰੋਕੂਗਾ? ਉਹ ਵੀ ਰੋਕਣੇ ਚਾਹੀਦੇ ਨੇ। ਇੱਕ ਵੱਡੀ ਗੱਲ ਇੱਥੇ ਹੋਰ ਮੈਂ ਕਰ ਦੇਣੀ ਚਾਹੂੰਗਾ ਕਿ ਬਾਕੀ ਤਾਂ ਬੋਲ ਰਹੇ ਨੇ, ਚਲੋ ਸੋਸ਼ਲ ਮੀਡੀਆ ਤੇ ਵੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਇਹ ਗ੍ਰਿਫਤਾਰੀ, ਅਖਬਾਰਾਂ ਵੀ ਅਖਬਾਰਾਂ ਨੇ ਵੀ, ਪੰਜਾਬੀ ਟ੍ਰਿਬਿਊਨ ਵਰਗੇ ਵੱਡੇ ਅਖਬਾਰ ਨੇ ਵੀ ਖਬਰ ਲਾਈ ਆ, ਤਾਂ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਇਸ ਤਰ੍ਹਾਂ ਦਾ ਪ੍ਰੈਸ਼ਰ ਤਾਂ ਬਿਲਡ ਹੋ ਸਕਦਾ ਕਿ ਭਾਈ ਕਿਉਂ ਗ੍ਰਿਫਤਾਰੀ ਹੋਈ ਹੈ, ਜਵਾਬ ਤਾਂ ਦੇ ਸਕਦੇ ਆ, ਪੁਲਿਸ ਨੂੰ ਪੁੱਛ ਸਕਦੀ ਹੈ ਸਰਕਾਰ ਵੀ ਕੀ ਨਾ ਕਿੰਨਾ ਕਿੱਦਾਂ ਦੇ ਹਾਲਾਤ ਸੀਗੇ, ਕਿਹਨਾਂ ਹਾਲਾਤ ਹਾਲਾਤਾਂ ਦੇ ਵਿੱਚ ਜਿਹੜੀ ਹੈਗੀ ਗ੍ਰਿਫਤਾਰੀ ਹੋਈ ਆ, ਤੇ ਉਹ ਉਹਦੇ ਬਾਬਤ ਪੁੱਛ ਕੇ ਕਿਤੇ ਨਾ ਕਿਤੇ ਕੋਈ ਠੋਸ ਕਦਮ ਤਾਂ ਚੱਕ ਸਕਦੇ ਆ ਨਾ। ਕੋਈ ਬੰਦਾ ਉੱਠ ਕੇ ਕਹਿ ਦੇ ਕਿ ਉਹਦੀਆਂ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾ ਦੀ, ਗੱਲ ਤਾਂ ਦੱਸੇ ਕੋਈ ਗੱਲ ਕਿਹੜੀ ਗੱਲ ਹੈ। ਜਦੋਂ ਕੋਈ ਬੰਦਾ ਆਪ ਖੁਦ ਬੋਲਦਾ ਉਹ ਭਾਵਨਾਵਾਂ ਨੂੰ ਠੇਸ ਪਹੁੰਚਾ ਦਿੰਦਾ, ਜਦੋਂ ਪਿੱਛੇ ਕੋਈ ਕਾਰਵਾਈ ਹੋ ਰਹੀ ਹੁੰਦੀ ਹੈ ਉਹਦੇ ਬਾਬਤ ਉਹਦੇ ਬਾਬਤ ਕੋਈ ਬੋਲਦਾ ਨਹੀਂ ਹੈਗਾ। ਇੱਥੋਂ ਤੱਕ ਕਿ ਮੈਂ ਨਵਜੋਤ ਸਿੰਘ ਸਿੱਧੂ ਦਾ ਇੱਥੇ ਨਾਂ ਲੈ ਰਿਹਾ, ਆਪਣਾ ਪ੍ਰੋਗਰਾਮ ਚੱਲ ਰਿਹਾ, ਹਾਲੇ ਤੱਕ ਮੈਨੂੰ ਨਹੀਂ ਲੱਗਿਆ ਕਿ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਰਹੇ ਆ ਇਹ ਸਿਆਸੀ ਸਲਾਹਕਾਰ, ਤੇ ਉਹ ਉਹਨਾਂ ਦਾ ਬਿਆਨ ਤੱਕ ਨਹੀਂ ਆਇਆ ਹਾਲੇ ਤੱਕ। ਯਾਨੀ ਕਿ ਅਹ ਕਹਿ ਲਓ ਕਿ ਜਦੋਂ ਕੰਮ ਹੈ ਜਾਂ ਕਦੋਂ ਜਦੋਂ ਕਿਤੇ ਮਤਲਬ ਹੈਗਾ ਉਦੋਂ ਬੰਦੇ ਨੂੰ ਨੇੜੇ ਲਾ ਲਓ, ਜਦੋਂ ਕਿਤੇ ਉਹਨੂੰ ਲੋੜ ਪਵੇ। ਇਹ ਸਿਆਸੀ ਸਿਆਸਤੀ ਲੋਕਾਂ ਦਾ ਸਿਆਸੀ ਲੋਕਾਂ ਦਾ ਇਹ ਇੱਕ ਧਰਮ ਬਣ ਗਿਆ, ਜੇ ਜਦੋਂ ਲੋੜ ਖਤਮ ਹੋ ਗਈ ਤੇ ਕੋਈ ਮੁਸੀਬਤ ਵਿੱਚ ਫਸ ਗਿਆ, ਚਾਹੇ ਕਿੰਨਾ ਵੀ ਨੇੜੇ ਹੋਵੇ ਉਹਦੇ ਲੱਤ ਮਾਰੋ। ਉਹ ਉਹ ਮੈਨੂੰ ਨਹੀਂ ਲੱਗਦਾ, ਕਿਉਂਕਿ ਅੱਜ ਦਾ ਸੁਬਾਹ ਤੋਂ ਹੀ ਨਵਜੋਤ ਸਿੰਘ ਸਿੱਧੂ ਵਰਗਿਆਂ ਬੰਦਿਆਂ ਦਾ ਉਹ ਤਾਂ ਸ਼ੁਰੂ ਤੋਂ ਹੀ ਅੱਜ ਖਾਸ ਕਰ ਜਿਵੇਂ ਬੋਲਦੇ ਨੇ ਉਹ ਤਕੜੇ ਬੁਲਾਰੇ ਨੇ, ਉਹਨਾਂ ਨੇ ਤਾਂ ਪ੍ਰਤੀਕਰਮ ਸ਼ੁਰੂ ਤੋਂ ਦੇ ਦੇਣਾ ਸੀ, ਅੱਜ ਸਵੇਰ ਤੋਂ ਹੀ ਉਹਨਾਂ ਦਾ ਪ੍ਰਤੀਕਰਮ ਚੱਲਣਾ ਚਾਹੀਦਾ ਸੀ ਸਾਰੇ ਮੀਡੀਆ ਤੇ, ਉੱਦਾਂ ਆ ਕੇ ਬਥੇਰੇ ਸ਼ੇਅਰ ਸ਼ੁਰ ਸੁਣਾ ਜਾਂਦੇ ਨੇ ਉਹ ਜਾਂ ਸੋਸ਼ਲ ਮੀਡੀਆ ਤੇ। ਲੇਕਿਨ ਏਦਾਂ ਦੇ ਬੰਦੇ ਜਿਹੜੇ ਅਹ ਮੈਂ ਇਕੱਲਾ ਇਸ ਕਰਕੇ ਨਹੀਂ ਕਹਿ ਰਿਹਾ ਕਿ ਉਹ ਮਾਲਵਿੰਦਰ ਸਿੰਘ ਮਾਲੀ ਹੈ, ਮੈਂ ਸਿਰਫ ਇਸ ਕਰਕੇ ਕਹਿ ਰਿਹਾ ਕਿ ਜਿਹੜਾ ਵੀ ਬੰਦਾ ਕੋਈ ਸਰਕਾਰ ਦੀਆਂ ਗਲਤ ਨੀਤੀਆਂ ਬਾਬਤ ਕੁਝ ਕਹਿੰਦਾ ਹੈ ਤਾਂ ਉਹਦੀ ਗੱਲ ਸੁਣ ਕੇ, ਜੇ ਉਹ ਬੁੱਧੀਜੀਵੀ ਹੈਗੀ, ਉਹਦੀ ਗੱਲ 'ਚ ਦਮ ਹੈ, ਤਾਂ ਸਰਕਾਰ ਉਹਦੀ ਗੱਲ ਸੁਣ ਕੇ ਕੋਈ ਨਾ ਕੋਈ ਚੰਗਾ ਕਦਮ ਪੁੱਟੇ ਜਿਹਦੇ ਕਰਕੇ ਸਮਾਜ ਦਾ ਭਲਾ ਹੋ ਸਕੇ। ਜੇ ਏਦਾਂ ਦੇ ਲੋਕਾਂ ਨੂੰ, ਚਾਹੇ ਕੋਈ ਹੋਵੇ, ਸਮਾਜ ਵਿੱਚ ਕੁਰੀਤੀਆਂ ਦੇ ਖਿਲਾਫ, ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਬੋਲਦਾ ਹੈ, ਤਾਂ ਜਿਹੜੇ ਬਾਕੀ ਵਿਰੋਧੀ ਧਿਰਾਂ ਨੇ ਜਾ ਕੇ ਵਿਧਾਨ ਸਭਾ 'ਚ ਬੋਲਦੀਆਂ ਨੇ ਜਾਂ ਅਖਬਾਰਾਂ 'ਚ ਬਿਆਨ ਦੇਣ ਜੋਗੀਆਂ ਨੇ, ਉਹ ਲੀਡਰ ਜਿਹੜੇ ਆ ਕੇ ਆਪਣਾ ਨਾਂ ਚਮਕਾਉਂਦੇ ਨੇ, ਸੁਰਖੀਆਂ 'ਚ ਰਹਿਣਾ ਚਾਹੁੰਦੇ ਨੇ, ਉਹ ਇਹੋ ਜਿਹੇ ਬੰਦਿਆਂ ਦੀ ਪਿੱਠ ਤੇ ਕਿਉਂ ਨਹੀਂ ਆ ਕੇ ਖੜ ਸਕਦੇ? ਉਹ ਉਹ ਜਵਾਬਦੇਹ ਨੇ, ਸਾਰੇ ਲੀਡਰ ਜਵਾਬਦੇਹ ਨੇ। ਇੱਥੇ ਧੱਕਾ ਤਾਂ ਹੁੰਦਾ ਰਿਹਾ, ਅੱਜ ਤਾਂ ਨਹੀਂ ਹੋਇਆ ਕਿ ਆਪਾਂ ਨੇ ਇਹ ਕਹਿ ਸਕਦੇ ਕਿ ਹੁਣ ਹੋ ਰਿਹਾ, ਸ਼ੁਰੂ ਤੋਂ ਹੀ ਹੁੰਦਾ ਰਿਹਾ। ਮੀਡੀਆ ਨੂੰ ਖਾਸ ਕਰ ਦੱਬਣ ਦੀ ਕੋਸ਼ਿਸ਼ ਹਰੇਕ ਪਾਰਟੀ ਵੱਲੋਂ ਹਰੇਕ ਹਰੇਕ ਸਰਕਾਰ ਵੇਲੇ ਕੀਤੀ ਗਈ ਆ। ਸੋ ਇਹ ਮੇਰੇ ਖਿਆਲ ਮਾੜਾ ਰੁਝਾਨ ਹੈ, ਇਹਨੂੰ ਠੱਲ ਪਾਉਣੀ ਚਾਹੀਦੀ।
ਜੀ ਪਰਵਿੰਦਰ ਜੀ, ਅਗਲੀ ਖਬਰ ਵੱਲ ਜੇਕਰ ਆਪਾਂ ਜਾਈਏ ਤਾਂ ਉਹ ਹੈਗੀ ਹੈ ਕੰਗਣਾ ਰਣੌਤ ਦੇ ਨਾਲ ਜੁੜੀ ਹੋਈ। ਕੰਗਣਾ ਹੋਰਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੱਤਾ। ਮਸਲਾ ਉਹੀ ਰਹਿੰਦਾ ਕਿ ਉਹ ਕੋਈ ਫਿਲਮ ਬਣਾ ਲੈਂਦੇ ਨੇ, ਫਿਲਮ ਜਾ ਕੇ ਅੜ ਜਾਂਦੀ ਹੈ, ਫਿਲਮ ਚੱਲਦੀ ਨਹੀਂ। ਉਸ ਫਿਲਮ ਦੇ ਵਿੱਚ ਜਿਹੜੀ ਕ੍ਰੀਏਸ਼ਨ ਹੁੰਦੀ ਹੈ ਉਹ ਇੱਦਾਂ ਦੀ ਹੁੰਦੀ ਹੈ ਕਿ ਸੈਂਸਰ ਬੋਰਡ ਨੂੰ ਵੀ ਲੱਗਦਾ ਹੈ ਲੋਕਾਂ ਦੇ ਖਿਲਾਫ ਹੈ ਚੀਜ਼, ਇਸ ਕਰਕੇ ਫਿਲਮ ਦੇ ਉੱਪਰ ਕੱਟ ਚੱਲਦੇ ਨੇ। ਫਿਰ ਜਿਹੜੇ ਫਿਲਮ ਬਣਾਉਣ ਵਾਲੇ ਹੁੰਦੇ ਨੇ ਉਹਨਾਂ ਨੂੰ ਹੁੰਦੀ ਹੈ ਤਕਲੀਫ, ਉਹ ਕਹਿੰਦੇ ਕਿ ਇੱਦਾਂ ਸਾਡੇ ਨਾਲ ਕਿਉਂ ਹੋਇਆ। ਅਤੇ ਇੱਦਾਂ ਹੀ ਹੁਣ ਐਮਰਜੈਂਸੀ ਨਾਲ ਹੋਇਆ ਕਿ ਦੇਸ਼ ਦਾ ਇੱਕ ਵੱਡਾ ਇਤਿਹਾਸ ਹੈ ਐਮਰਜੈਂਸੀ ਦਾ, ਉਹਦੇ ਉੱਪਰ ਕੰਗਣਾ ਰਣੌਤ ਨੇ ਫਿਲਮ ਬਣਾਈ। ਹਾਲਾਂਕਿ ਸਵਾਲ ਤਾਂ ਪਹਿਲਾਂ ਹੀ ਉੱਠ ਗਏ ਸੀ ਕਿ ਤੁਸੀਂ ਕਿਸੇ ਹੋਰ ਪਾਰਟੀ ਨਾਲ ਜੁੜੇ ਹੋਏ ਹੋ ਅਤੇ ਤੁਸੀਂ ਫਿਲਮ ਬਣਾਉਣ ਜਾ ਰਹੇ ਹੋ ਜਿਸ ਪ੍ਰਧਾਨ ਮੰਤਰੀ ਦੇ ਉੱਪਰ ਕਿਸੇ ਹੋਰ ਪਾਰਟੀ ਦੇ ਸੀ, ਤੁਸੀਂ ਉਹਨਾਂ ਦੇ ਨਾਲ ਨਿਆਂ ਕਿਵੇਂ ਕਰ ਸਕੋ, ਤੁਹਾਡੇ ਆਪਣੀਆਂ ਬੰਦਿਸ਼ਾਂ ਹੋਣਗੀਆਂ। ਪਰ ਫਿਲਮ ਆਪਾਂ ਨੂੰ ਪਤਾ ਕਿ ਜਿਸ ਤਰੀਕੇ ਦਾ ਡਿਸਪਿਊਟ ਰਿਹਾ, ਆਪਾਂ ਨੇ ਪਹਿਲਾਂ ਵੀ ਦੋ ਪ੍ਰੋਗਰਾਮ ਕੀਤੇ ਨੇ ਇਸ ਗੱਲ ਦੇ ਉੱਪਰ। ਅਤੇ ਹੁਣ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਕਹੀਆਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੈ ਕੇ, ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਉਹਨਾਂ ਦਾ ਇੱਕ ਵਾਰ ਫਿਰ ਵਿਰੋਧ ਹੋ ਰਿਹਾ। ਉਹ ਕਹਿੰਦੇ ਕਿ ਜਿਹੜੇ ਆਹ ਬਿਆਨ ਨੇ, ਆਹ ਗੱਲਾਂ ਨੇ, ਆਹ ਸ਼ਬਦ ਨੇ, ਆਹ ਬੋਲ ਨੇ, ਆਹ ਠੀਕ ਨਹੀਂ ਹੈਗੇ ਸਮਾਜ ਦੇ ਲਈ, ਉਹਨਾਂ ਦੇ ਕਿਤੇ ਨਾ ਕਿਤੇ ਬਰੇ ਵਖਰੇਵਾਂ ਪਾਉਂਦੇ ਨੇ ਸਮਾਜ ਦੇ ਵਿੱਚ। ਕੀ ਗੱਲਾਂ ਬਾਤਾਂ ਕਹੀਆਂ ਨੇ, ਕਰਿਓ ਜਰਾ ਸਾਂਝੀਆਂ ਉਹ ਦਰਸ਼ਕਾਂ ਨਾਲ ਜੀ।
ਉਹ ਕੰਗਣਾ, ਮੈਂ ਇੱਕ ਗੱਲ ਇੱਥੇ ਨਿੱਜੀ ਵਿਚਾਰ ਕਹਿ ਲਊ ਮੇਰਾ, ਮੈਂ ਕਹਿੰਦਾ ਕਿ ਕੰਗਣਾ ਰਣੌਤ ਬਿਲਕੁਲ ਠੀਕ ਹੈ, ਗਲਤ ਬੋਲਦੀ ਹੈ ਤਾਂ ਉਹਨੂੰ ਬੋਲਣ ਦਾ ਹੱਕ ਦੇ ਰਿਹਾ ਹੈ। ਔਰ ਖਾਸ ਕਰਕੇ ਸਿੱਖ ਜਗਤ ਜਿਹੜਾ ਹੈਗਾ, ਜਿਹੜਾ ਕੋਈ ਕਾਰਵਾਈ ਨਹੀਂ ਕਰਦਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆਹ ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਦੇ ਅਹ ਪਹੁੰਚਾਉਣ ਦੇ ਲਈ ਵੀ ਹਾਂ ਜੀ ਠੇਸ ਪਹੁੰਚ ਗਈ, ਧਾਰਮਿਕ ਭਾਵਨਾਵਾਂ ਨੂੰ ਸੈਂਟੀਮੈਂਟਸ ਹਰਟ ਹੋ ਗਏ, ਤਾਂ ਉਹ ਉਹ ਬੰਦੇ ਅਰੈਸਟ ਕਰ ਲਿਆ, ਇੱਕ ਦਿਨ ਦੇ ਵਿੱਚ ਵਿੱਚ ਅਰੈਸਟ ਕਰ ਲਿਆ। ਤੇ ਜੇ ਜੇ ਇਹ ਆਹ ਸਿੱਧੀਆਂ ਫਿਲਮਾਂ ਤੱਕ ਬਣਾ ਦੇਣ, ਠੀਕ ਹੈ, ਇਹ ਕੁਛ ਵੀ ਕਹਿ ਦੇਣ ਸਿੱਖਾਂ ਬਾਰੇ, ਤੇ ਕਿਸੇ ਨੂੰ ਵੀ ਗੰਦਾ ਚੰਗਾ ਖਾਲਿਸਤਾਨੀ ਅੱਤਵਾਦੀ ਕਹਿ ਦੇਣਾ, ਇਹ ਸਿੱਖਾਂ ਦੇ ਧਰਮ ਬਾਰੇ ਬੋਲ ਦੇਣਾ, ਇਹ ਬੇਅਦਬੀਆਂ ਕਰਵਾ ਦੇਣਾ, ਇਹ ਕੁਛ ਵੀ ਕਰ ਦੇਣਾ, ਤਾਂ ਇਹ ਨਾ ਇਹ ਇਹ ਕਹਿੰਦੇ ਅਸੀਂ ਜੋ ਕਹਿੰਦਾ ਫਿਰ ਸੈਂਟੀਮੈਂਟ ਹਰਟ ਨਹੀਂ ਹੁੰਦੇ ਹੈਗੇ, ਫਿਰ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਦੀ। ਇਹਨਾਂ ਬਾਰੇ ਬੋਲ ਦੋ ਫਿਰ ਫਿਰ ਉਹ ਸਾਡੇ ਆਗੂ ਚੁੱਪ ਬੈਠੇ ਨੇ, ਸਾਡੇ ਲੋਕ ਚੁੱਪ ਬੈਠੇ ਨੇ। ਫਿਰ ਕੰਗਣਾ ਰਣੌਤ ਵਰਗੇ ਤਾਂ ਇਹ ਇਕੱਲੀ, ਚਲੋ ਇਹਨੂੰ ਮੀਡੀਆ ਦਾ ਪਤਾ ਹੈ ਵੀ ਕਿਵੇਂ ਉਹ ਮੀਡੀਆ ਦਾ ਉਹ ਸਹਾਰਾ ਲੈ ਕੇ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਹਾਈਲਾਈਟ ਕਰਨਾ ਹੈ। ਫਿਲਮਾਂ ਦੇ ਵਿੱਚ ਤਾਂ ਚਲੋ ਹੋ ਨਹੀਂ ਸਕੇ, ਇੱਧਰਲੇ ਪਾਸੇ ਨੂੰ ਪਤਾ ਲੱਗ ਗਿਆ ਕਿ ਕਿੱਦਾਂ ਹਾਈਲਾਈਟ ਹੋਣਾ। ਤੋ ਉਹ ਇਹ ਇਕੱਲੇ ਨਹੀਂ ਹੈਗੇ ਕੰਗਣਾ ਰਣੌਤ ਵਰਗੇ, ਹੋਰ ਬਥੇਰੇ ਨੇ ਜਿਹੜੇ ਮੂੰਹ ਫਾੜਦੇ ਕਹਿ ਲਓ, ਜਿੱਥੇ ਦਿਖਦਾ ਜਿਹਨੂੰ ਦਿਖਦਾ ਉਹਨੂੰ ਮਾੜਾ ਚੰਗਾ ਬੋਲਣ ਵਾਲੇ ਨੇ। ਰਮਨੀਤ ਬਿੱਟੂ ਨੇ ਅੱਤਵਾਦੀ ਕਹਿਤਾ ਰਾਹੁਲ ਨੂੰ, ਤੇ ਇਹ ਕਹਿੰਦੀ ਕਿ ਰਾਹੁਲ ਗਾਂਧੀ ਆ ਕੇ ਮੇਰੇ ਸਾਹਮਣੇ ਕਹਿ ਦੇਣ ਕਿ ਉਹਨਾਂ ਦੀ ਦਾਦੀ ਨੂੰ ਮਾਰਨ ਵਾਲੇ ਅੱਤਵਾਦੀ ਨਹੀਂ ਸੀਗੇ। ਮੰਨਦੇ ਆ ਚਲੋ ਤੁਸੀਂ ਕਹਿਤਾ ਕਿ ਹਥਿਆਰ ਚੱਕੇ ਹੋਏ ਸੀ, ਪਰ ਜਦੋਂ ਟੈਂਕ ਚੜ੍ਹ ਕੇ ਆਏ ਸੀਗੇ ਉਹ ਹਥਿਆਰ ਨਹੀਂ ਸੀਗੇ। ਟੈਂਕ ਇੱਕ ਚੜ੍ਹ ਕੇ ਆਉਣਾ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਾ, ਉਹ ਕਿਹੜੀ ਸਮਝਦਾਰੀ ਸੀਗੀ? ਉਹਨਾਂ ਉਹਨਾਂ ਬਾਬਤ ਕਦੇ ਬੋਲਿਆ? ਉਹ ਵੀ ਉਹੀ ਸੀਗੇ, ਉਹ ਕਿਹੜਾ ਇੰਦਰਾ ਗਾਂਧੀ ਨਹੀਂ ਸੀ ਉਦੋਂ, ਕੁਝ ਹੋਰ ਸੀ ਉਹ। ਠੀਕ ਹੈ, ਤੁਸੀਂ ਬਰਾਬਰ ਰੱਖਣਾ ਤਾਂ ਬਰਾਬਰ ਰੱਖੋ। ਠੀਕ ਹੈ, ਤੁਸੀਂ ਕਹੋ ਕਿ ਰਾਹੁਲ ਦੀ ਦਾਦੀ ਨੂੰ ਮਾਰਿਆ ਭਾਈ ਬੰਦਿਆਂ ਨੇ, ਅਸੀਂ ਉਹਨਾਂ ਨੂੰ ਅੱਤਵਾਦ ਕਹਿੰਦੇ ਕਹਿ ਲਓ, ਪਰ ਜਿਹੜੇ ਬੰਦੇ ਨੇ ਅਟੈਕ ਕਰਵਾਇਆ, ਜਿਨ੍ਹਾਂ ਨੇ ਦਬਾਅ ਬਣਾਇਆ, ਜਿਨ੍ਹਾਂ ਨੇ ਕੀਤਾ, ਉਹ ਕੌਣ ਨੇ? ਕਿ ਕਿ ਸਾਰੇ ਖਾਲਿਸਤਾਨੀ ਸੀਗੇ ਇੱਥੇ? ਕਹਿੰਦੇ ਉਹ ਸੰਤ ਕੌਣ ਕਹਿ ਦੂਗਾ ਉਹਨਾਂ ਨੂੰ? ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੀ ਕੌਣ ਸੰਤ ਕਹਿ ਦੂ? ਐਡੇ ਐਡੇ ਹਥਿਆਰ ਰੱਖੇ ਹੋਏ ਸੀ ਉਹਨਾਂ ਨੇ, ਜਿਹੜੇ ਅਮਰੀਕਾ ਦੇ ਮਤਲਬ ਪ੍ਰੋਡਕਟ ਨੇ, ਉਹਨਾਂ ਹਥਿਆਰ ਉੱਥੋਂ ਪ੍ਰੋਡਿਊਸ ਹੁੰਦੇ ਨੇ, ਬਣਦੇ ਨੇ ਕਹਿ ਲਓ, ਤੇ ਉਹ ਤਾਂ ਸਾਡੇ ਦੇਸ਼ ਦੀ ਕਹਿੰਦੀ ਸੈਨਾ ਕੋਲ ਵੀ ਨਹੀਂ ਹੈਗੇ। ਤੇ ਜਿਹੜੇ ਬੰਦੇ ਹੁਣ ਤੁਸੀਂ ਆਪਾਂ ਕਹਿ ਲਓ ਕਿ ਹਿੰਦੂ ਭਾਈਚਾਰੇ ਨਾਲ ਸੰਬੰਧਿਤ, ਉਹਦਾ ਸਹਾਰਾ ਲੈ ਕੇ, ਹਿੰਦੂ ਧਰਮ ਦਾ ਸਹਾਰਾ ਲੈ ਕੇ ਤੁਸੀਂ ਨੰਗੇ ਤਰਸੂਲ ਲਹਾਉਣ ਲਹਿਰਾਉਣ ਵਾਲੇ ਕੌਣ ਨੇ? ਉਹ ਵੀ ਹਥਿਆਰ ਨਹੀਂ ਮੰਨਿਆ ਜਾਂਦਾ। ਮੋਗੇ ਦੇ ਵਿੱਚ ਰਿਵਾਲਵਰਾਂ ਲੈ ਕੇ ਬਾਜ਼ਾਰ ਦੇ ਵਿੱਚ ਉਹ ਜਲੂਸ ਕੱਢਿਆ ਜਾਂਦਾ, ਇੱਕ ਮਾਰਚ ਕੱਢਿਆ ਜਾਂਦਾ, ਉਹ ਕੌਣ ਨੇ? ਤੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਜਿਹੜੇ ਸੰਤ ਮਹਾਂਪੁਰਸ਼ ਆਹ ਸਨਾਤਨ ਧਰਮ ਦੇ ਨੇ ਜਾਂ ਹਿੰਦੂ ਧਰਮ ਦੇ ਕਹਿ ਲਓ, ਬਹੁਤ ਸਾਰੇ ਸੰਤ ਆਪਣੇ ਕੋਲ ਰਿਵਾਲਵਰਾਂ ਰੱਖ ਰਹੇ ਨੇ, ਉੱਪਰ ਨੂੰ ਪਾਇਆ ਹੁੰਦਾ, ਪਟਾ ਪਾਇਆ ਹੁੰਦਾ, ਵਿੱਚ ਗੋਲੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਕੋਲ ਹਥਿਆਰ ਨਹੀਂ ਹੈਗੇ। ਉਹ ਕਿਹੜੇ ਦੇਵੀ ਦੇਵਤੇ ਕੋਲ ਹਥਿਆਰ ਸੀਗੇ? ਵੀ ਜਿਹੜਾ ਤੁਸੀਂ ਕਹਿੰਦੇ ਕਿ ਗੁਰੂ ਸਾਹਿਬਾਂ ਕੋਲ ਇਹ ਹਥਿਆਰ ਨਹੀਂ ਸੀਗੇ, ਉਹਨਾਂ ਕੋਲ ਤਾਂ ਕਿਰਪਾਨ ਸੀਗੀ, ਰਿਵਾਲਵਰ ਵੀ ਕਿਸੇ ਦੇਵੀ ਦੇਵਤੇ ਕੋਲ ਨਹੀਂ ਸੀ, ਤੇ ਉਹ ਪਾਈਆਂ ਹੋਈਆਂ ਨੇ ਉਹਨਾਂ ਨੇ, ਉਹ ਕਿੱਥੋਂ, ਉਹ ਕਿਉਂ, ਉਹਨਾਂ ਨੂੰ ਕਿਹੜਾ ਖਤਰਾ ਹੈ? ਜਦ ਕਿ ਉਹ ਤਾਂ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਨੇ। ਤੋ ਏਦਾਂ ਹੀ ਜੇ ਤੁਸੀਂ ਭੰਡਣਾ ਹੀ ਹੈ, ਬਸ ਗੱਲ ਤਾਂ ਇਹੀ ਹੈ ਕਿ ਇਹਨਾਂ ਨੂੰ ਭੰਡਣਾ ਹੈ ਕਿਸੇ ਤਰੀਕੇ, ਕਿਉਂਕਿ ਜਿਹੜਾ ਸਿੱਖ ਧਰਮ ਹੈ ਨਾ, ਬੜਾ ਲੋਕ ਬੜੇ ਸੈਂਸਿਟਿਵ ਨੇ, ਔਰ ਇਸ ਨੂੰ ਆਪਾਂ ਕਹਿ ਲਓ ਕਿ ਸੋਸ਼ਲ ਮੀਡੀਆ ਕੀ, ਮੀਡੀਆ ਕੀ ਬੜੀ ਛੇਤੀ ਇਸ ਗੱਲ ਨੂੰ ਚੱਕਦਾ ਕਿ ਤੁਸੀਂ ਸਿੱਖਾਂ ਬਾਰੇ ਕੁਝ ਬੋਲੋ ਤਾਂ ਸਹੀ, ਤੁਹਾਨੂੰ ਜਦ ਹੀ ਉਹਨਾਂ ਨੇ ਚੱਕ ਲੈਣਾ ਵੀ ਆਹ ਬੋਲ ਆ ਜਾ। ਵੱਡੀਆਂ ਵੱਡੀਆਂ ਸਟੇਜਸ, ਬੜੇ ਵੱਡੇ ਪਲੇਟਫਾਰਮਸ ਮਿਲ ਜਾਂਦੇ ਨੇ, ਉਹ ਹਾਈਲਾਈਟ ਹੋ ਜਾਂਦਾ ਬੰਦਾ, ਕੋਈ ਵੀ ਬੰਦਾ ਹੋ ਜੇ ਉਹ ਹਾਈਲਾਈਟ ਹੋ ਜਾਂਦਾ, ਗੱਲ ਇੱਕਦਮ ਫੈਲ ਜਾਂਦੀ ਹੈ। ਸੋ ਉਹ ਚੀਜ਼ ਨੂੰ ਤੁਸੀਂ ਕਹਿ ਲਓ ਕਿ ਉਸ ਚੀਜ਼ ਦਾ ਸਹਾਰਾ ਲੈ ਕੇ ਪਬਲਿਸਿਟੀ ਭਾਲੀ ਜਾਂਦੀ ਹੈ। ਹੋਰ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ, ਨਾ ਇਹਨਾਂ ਕੋਲ ਬਿਆਨਬਾਜ਼ੀ ਆ। ਗੱਲ ਦੇਸ਼ ਦੇ ਵਿਕਾਸ ਦੀ ਹੋਣੀ ਚਾਹੀਦੀ ਹੈ, ਗੱਲ ਦੇਸ਼ ਦੇ ਲੋਕਾਂ ਦੀ ਹੋਣੀ ਚਾਹੀਦੀ ਆ। ਹੁਣ ਪਿੱਛੇ ਜੇ ਪਹਿਲਾਂ ਮਨਮੋਹਨ ਸਿੰਘ ਉਹਨਾਂ ਤੇ ਵੀ ਫਿਲਮ ਬਣਾਈ ਗਈ ਸੀ, ਉਹ ਵੀ ਉਹ ਵੀ ਦੇਖੋ BJP ਦੇ ਸੰਸਦ ਮੈਂਬਰ ਸੀਗੇ, ਉਹਨਾਂ ਦੇ ਪਤੀ ਅਨੁਪਮ ਖੈਰ ਨੇ ਬਣਾਈ ਸੀ, ਤੇ ਉਹਨਾਂ ਦੇ ਕੋਈ ਪਰਚਾ ਨਹੀਂ ਦਰਜ ਹੋਇਆ, ਉਹਨਾਂ ਨੂੰ ਉਹਨਾਂ ਨੂੰ ਕਿਸੇ ਨੇ ਅਰੈਸਟ ਨਹੀਂ ਕਰਿਆ ਹੈਗਾ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਸਾਡੇ ਲੋਕ ਨਾ ਚੁੱਪ ਕਰਕੇ ਅਵੇਸਲੇ ਹੋ ਕੇ ਬਹਿ ਜਾਂਦੇ ਨੇ, ਸਾਡੀਆਂ ਸਰਮੌਰ ਸੰਸਥਾਵਾਂ ਅਖਬਾਰਾਂ 'ਚ ਬਿਆਨ ਦੇ ਕੇ, ਚਿੱਠੀਆਂ ਲਿਖ ਕੇ ਕਹਿੰਦੇ ਅਸੀਂ ਗੰਭੀਰ ਵਿਸ਼ਾ ਆ, ਬੜੀ ਚਿੰਤਾ ਉਹਦਾ ਵਿਸ਼ਾ ਆ, ਅਸੀਂ ਇਸ ਬਾਬਤ ਫਲਾਣੇ ਨੂੰ ਲਿਖਤਾ। ਕੋਈ ਕਾਨੂੰਨ ਹੈਗਾ, ਤੁਸੀਂ ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲੈਂਦੇ? ਤੁਸੀਂ ਕੋਰਟਾਂ 'ਚ ਕਿਉਂ ਨਹੀਂ ਜਾਂਦੇ? ਲੱਖਾਂ ਅਰਬਾਂ ਰੁਪਇਆ ਤੁਹਾਡੇ ਬਜਟ ਨੇ, ਤੁਹਾਡੇ ਕੋਲ ਆਮਦਨ ਹੈ, ਉਹ ਬਜਾਏ ਇਹਦੇ ਕਿ ਆਪਣੇ ਘਰ ਭਰੋ, ਤੁਸੀਂ ਆਪਣੀਆਂ ਰੈਲੀਆਂ ਤੇ ਪੈਸੇ ਖਰਚੋ ਜਾਂ ਤੁਸੀਂ ਆਪਣੇ ਬੰਗਲੇ ਬਣਾਓ, ਉਹ ਇਹੋ ਜਿਹਿਆਂ ਤੇ ਤੁਸੀਂ ਕਾਨੂੰਨ ਦੇ ਤਹਿਤ ਕਾਰਵਾਈ ਕਰੋ। ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਜੇ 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 ਫਿਰ ਲੋਕ ਆਪ ਉੱਠ ਜਾਂਦੇ ਨੇ, ਫਿਰ ਉਹਨਾਂ ਦੇ ਇੱਕ ਤਾਂ ਉਹਨਾਂ ਨੂੰ ਹੀਰੋ ਬਣਾ ਕੇ ਫਿਰ ਅੱਗੇ ਕਰ ਦਿੰਦੇ ਨੇ ਮਰਨ ਮਰਾਉਣ ਵਾਸਤੇ ਲੋਕਾਂ ਦੇ ਪੁੱਤ, ਤੇ ਲੀਡਰ ਆਪ ਬਣੇ ਬੈਠੇ ਨੇ, ਆਗੂ ਆਪ ਸੱਤਾ ਦਾ ਜਾਂ ਆਪਾਂ ਕਹਿ ਲਓ ਕਿ ਰਾਜ ਦਾ ਜਿਹੜਾ ਅਸਲੀ ਸਵਾਦ ਹੈ ਜਾਂ ਉਹਦਾ ਆਨੰਦ ਹੈ ਇਹ ਮਾਣਦੇ ਨੇ, ਤੇ ਕੰਮ ਕਰਨ ਨੂੰ ਕੁਛ ਨਹੀਂ ਇਹਨਾਂ ਕੋਲ, ਚਿੱਠੀ ਲਿਖ ਕੇ ਸਾਰ ਦਿੰਦੇ ਨੇ, ਕੋਈ ਕੇਸ ਨਹੀਂ ਲੜਦੇ, ਕੋਈ ਪੈਰਵੀ ਨਹੀਂ ਕਰਦੇ ਕਿਸੇ ਤਰੀਕੇ ਨਾਲ। ਹੁਣ ਚਾਹੇ ਬੇਅਦਬੀ ਦੀ ਘਟਨਾ ਲੈ ਲਓ, ਬਹਿਬਲ ਕਲਾਂ ਗੋਲੀ ਕਾਂਡ ਲੈ ਲਓ, ਸਰਕਾਰ ਦੇ ਉੱਤੇ ਸਾਰਾ ਕੁਝ ਸਰਕਾਰ, ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਚਾਹੇ ਉਹ ਚਾਹੇ ਉਹ ਨਿਹੰਗ ਜਥੇਬੰਦੀਆਂ ਨੇ, ਚਾਹੇ ਉਹ ਸੰਤ ਨੇ, ਚਾਹੇ ਉਹ ਆਪਾਂ ਕਹਿ ਲਓ ਕਿ ਐਸ ਜੀ ਪੀ ਸੀ ਹੈ, ਚਾਹੇ ਕਵੀ ਨੇ, ਚਾਹੇ ਢਾਡੀ ਨੇ, ਚਾਹੇ ਰਾਗੀ ਨੇ, ਚਾਹੇ ਕਥਾਵਾਚਕ ਨੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਪੰਜ ਤਖਤਾਂ ਦੇ ਹੋਰ ਜਥੇਦਾਰ ਨੇ, ਕਿੰਨੀਆਂ ਹੀ ਗੁਰਦੁਆਰਾ ਕਮੇਟੀਆਂ ਨੇ, ਇਹ ਸਾਰਿਆਂ ਵੱਲੋਂ ਕਿਉਂ ਨਹੀਂ ਪਾਈਆਂ ਗਈਆਂ ਕੋਰਟ ਦੇ ਵਿੱਚ ਅਰਜ਼ੀਆਂ, ਪਟੀਸ਼ਨਾਂ ਕਿਉਂ ਨਹੀਂ ਪਾਈਆਂ ਗਈਆਂ ਕਿ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ ਅਰੈਸਟ ਕਰੋ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਹ ਇਹ ਬੰਦੇ ਕਰਦੇ ਕੀ ਨੇ? ਤੋ ਕਹਿਣ ਦਾ ਭਾਵ ਇਹ ਹੈ ਕਿ ਕੰਗਣਾ ਰਣੌਤ ਨੂੰ ਬੋਲਣ ਦਾ ਅਧਿਕਾਰ ਦਿੱਤਾ ਜਾਂਦਾ ਹੈ, ਸਾਡੇ ਲੋਕ ਦੇ ਰਹੇ ਨੇ ਤੇ ਬੋਲ ਸਕਦੀ ਹੈ, ਉਹ ਬੋਲ ਵੀ ਰਹੀ ਹੈ।
ਜਦੋਂ ਤੱਕ ਉਹਨੂੰ ਕਾਨੂੰਨ ਸਿਖਾਇਆ ਨਹੀਂ ਜਾਊਗਾ ਕਿ ਕਾਨੂੰਨ ਇਹ ਕਹਿੰਦਾ ਭਾਈ ਆ ਚੱਕਾ ਅਦਾਲਤ ਚ ਆ, ਆਹ ਜਵਾਬ ਦੇ, ਕਾਨੂੰਨ ਦੀ ਪ੍ਰਕਿਰਿਆ ਏਦਾਂ ਹੁੰਦੀ ਹੈ, ਤੂੰ ਏਦਾਂ ਨਹੀਂ ਕਹਿ ਸਕਦੀ, ਤੂੰ ਜੋ ਮਰਜ਼ੀ ਬੋਲੇ। ਧਾਰਮਿਕ ਭਾਵਨਾਵਾਂ ਦੀਆਂ ਤਾਂ ਹਰੇ- ਹਰੇਕ ਨੂੰ ਠੇਸ ਪਹੁੰਚਦੀ ਆ ਨਾ, ਤੇ ਫਿਰ ਜੇ ਜਾ ਕੇ ਕਾਨੂੰਨ ਦਾ ਸਹਾਰਾ ਲਊਗਾ ਕੋਈ ਤਾਂ ਹੀ ਆ ਨਾ। ਆਰਾਮ ਨਾਲ ਬਹਿ ਕੇ ਸੌਣ ਵਾਲੇ ਬੰਦੇ ਨੇ, ਕਿੱਡੇ ਕਿੱਡੇ ਬਿਆਨਬਾਜ਼ੀ ਕਰੀ ਜਾਂਦੇ ਆ ਉਹ ਬੈਠੇ, ਤੇ ਟੀਵੀ ਵਾਲੇ ਚਲਾਈ ਜਾਂਦੇ ਨੇ, ਉਹਨਾਂ ਨੂੰ ਵਿਊ ਮਿਲਦਾ, ਉਹਨਾਂ ਨੂੰ ਇੱਕ ਮਿਲਦੀ ਹੈ ਟੀ ਆਰ ਪੀ ਦਾ ਰੌਲਾ ਜਿਹੜਾ, ਉਹ ਐਸੇ ਹੀ ਜਿਹੜੇ ਬੰਦੇ ਨੇ ਜਿ- ਜਿਨ੍ਹਾਂ ਨੇ ਬੋਲਣਾ ਹੁੰਦਾ ਖਾਸ ਕਰ ਸਿੱਖ ਧਰਮ ਦੇ ਵਿਰੁੱਧ, ਉਹਨਾਂ ਨੂੰ ਲਿਆ ਕੇ ਬਿਠਾ ਕੇ ਉਹਨਾਂ ਦੀ ਆਪਣੀ ਚਾਂਦੀ ਬਣਦੀ ਹੈ। ਤੋ ਕਹਿਣ ਤੋਂ ਭਾਵ ਇਹੀ ਆ ਕਿ ਸਾਡੇ ਬੰਦੇ ਚੁੱਪ ਨੇ, ਇਹਨਾਂ ਬੰਦਿਆਂ ਨੂੰ ਖੁੱਲ੍ਹਾ ਹੈ, ਤੇ ਜੇ ਕੋਈ ਇੱਧਰ ਗੱਲਬਾਤ ਕਰਦਾ ਤਾਂ ਪਰਚਾ ਦੇ ਦਿਓ ਜੀ। ਉਹ ਬਸ ਆਹੀ ਰਹਿ ਗਿਆ ਸਾਰੇ ਪਾਸੇ ਜੀ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਪਣੇ ਵਿਚਾਰ ਰੱਖੇ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਅੱਜ ਦੀ ਜਿਹੜੀ ਗੱਲਬਾਤ ਸੀ ਅੱਜ ਦੀ ਅਹਿਮ ਖਬਰਾਂ ਦੇ ਉੱਪਰ, ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।